ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਾਸਤੇ ਮੈਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਆਪਾਂ ਉਲਟੀ ਸਿਲਾਈ ਬਣਾ ਲਈ ਕੁੰਡੇ ਪਾ ਕੇ। ਇੱਧਰੋਂ ਜਿਹੜੀ ਆਪਾਂ ਉਲਟੀ ਸਿਲਾਈ ਬਣਾਉਣੀ ਸੀ, ਆਪਾਂ ਉਲਟੇ ਪਾਸੋਂ ਸਿੱਧੀ ਬਣਾ ਲਈ। ਇੱਧਰਲੇ ਪਾਸੇ ਸਿੱਧੇ ਪਾਸੇ ਉਲਟੀ ਹੈ। ਇਹ ਆਪਣੀ ਮਰਜ਼ੀ ਹੈ, ਆਪਾਂ ਉਲਟੀ ਬਣਾਈਏ, ਸਿੱਧੀ ਬਣਾਈਏ, ਆਪਾਂ ਨੂੰ ਜਿਵੇਂ ਚੰਗੀ ਲੱਗੇ ਉਵੇਂ ਬਣਾ ਲਈ। ਮੈਂ ਤਾਂ ਉਲਟੀ ਬਣਾਈ ਆ, ਤੁਹਾਨੂੰ ਜਿਵੇਂ ਚੰਗੀ ਲੱਗੇ ਤੁਸੀਂ ਉਵੇਂ ਬਣਾ ਸਕਦੇ ਹੋ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਇਨ। ਡਿਜ਼ਾਇਨ ਤੁਸੀਂ ਬਹੁਤ ਹੀ ਅਲੱਗ ਜਿਹਾ ਡਿਜ਼ਾਇਨ ਹੈ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਬਣਾਉਣੇ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਫਿਰ ਆਹ ਵਾਲਾ ਕੁੰਡਾ ਲਵਾਂਗੇ। ਇਹਦੇ ਆਪਾਂ ਪਿੱਛੋਂ ਦੀ ਸਿਲਾਈ ਕੱਢ ਕੇ ਇੱਕ ਵਾਰੀ ਬਣਾਇਆ, ਫਿਰ ਵਲ ਪਾ ਕੇ ਇਹ ਕੁੰਡਾ ਬਣਾ ਲੈਣਾ ਆਪਾਂ। ਆਹ ਆਪਣੇ ਦੋ ਕੁੰਡੇ ਹੋ ਗਏ ਜੀ। ਆਪਣੇ ਤਿੰਨ ਕੁੰਡੇ ਬਣ ਗਏ ਇੱਕ ਕੁੰਡੇ ਤੋਂ। ਅਗਲਾ ਕੁੰਡਾ ਆਪਾਂ ਫਿਰ ਤੋਂ ਸਿੱਧਾ ਬਣਾਵਾਂਗੇ। ਉਦੋਂ ਅੱਗੇ ਵਾਲੇ ਦੇ ਪਿੱਛੋਂ ਦੀ ਸਿਲਾਈ ਕੱਢ ਕੇ ਇੱਕ ਲੂਪ ਬਣਾਈ, ਫਿਰ ਵਲ ਪਾ ਕੇ ਫਿਰ ਆਪਾਂ ਕੁੰਡਾ ਬਣਾ ਦੇਣਾ। ਇੱਕ ਕੁੰਡਾ ਸਿੱਧਾ ਬਣਾਇਆ, ਪਿਛਲੇ ਅਗਲੇ ਕੁੰਡੇ ਦੇ ਪਿੱਛੋਂ ਦੀ ਸਿਲਾਈ ਕੱਢ ਕੇ ਇੱਕ ਲੂਪ ਬਣਾਈ, ਵਲ ਪਾ ਕੇ ਆਪਾਂ ਕੁੰਡਾ ਬਣਾ ਲੈਣਾ। ਇੱਕ ਕੁੰਡੇ ਤੋਂ ਆਪਣੇ ਤਿੰਨ ਕੁੰਡੇ ਬਣ ਗਏ। ਆਪਣੇ ਦੋ ਕੁੰਡੇ ਹੋ ਗਏ ਜੀ ਡਿਜ਼ਾਇਨ ਦੇ। ਪੂਰੀ ਸਿਲਾਈ ਆਪਾਂ ਇਸ ਤਰ੍ਹਾਂ ਬਣਾ ਲੈਣੀ ਹੈ। ਡਿਜ਼ਾਇਨ ਬਹੁਤ ਸੋਹਣਾ ਬਣ ਕੇ ਆਉਂਦਾ ਜੀ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਲਾਸਟ ਵਾਲਾ ਕੁੰਡਾ ਵੀ ਆਪਣਾ ਆਪਾਂ ਇਸ ਤਰ੍ਹਾਂ ਬਣਾ ਲੈਣਾ, ਇੱਕ ਤੋਂ ਤਿੰਨ ਕੁੰਡੇ।
ਇਹ ਆਪਣੀ ਫਸਟ ਸਿਲਾਈ ਹੋ ਗਈ। ਹੁਣ ਆਪਣੇ ਕੋਲੇ 3 ਕੁੰਡੇ ਬਣ ਗਏ ਜੀ, 2 ਕੁੰਡਿਆਂ ਤੋਂ 4 ਕੁੰਡੇ ਹੋ ਗਏ ਆਪਣੇ ਕੋਲੇ। ਹੁਣ ਆਪਾਂ ਇਹਨਾਂ ਦੇ 2 ਕੁੰਡੇ ਬਣਾਉਣੇ ਆ। 2 ਕੁੰਡਿਆਂ ਦਾ ਇੱਕ ਬਣਾ ਲਿਆ, ਅਗਲਾ ਕੁੰਡਾ ਆਪਾਂ ਇਸ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਬਣਾ ਦੇਣਾ। ਆਹ ਜਿਹੜਾ ਆਪਣਾ ਜੇ ਆਪਾਂ ਲੂਪ ਬਣਾਈ ਸੀ, ਇਹਨੂੰ ਆਪਾਂ ਅਗਲੇ ਕੁੰਡੇ ਨਾਲ ਲੈ ਕੇ ਬਣਾ ਦੇਣਾ। ਧਿਆਨ ਨਾਲ ਦੇਖ ਲਿਓ ਜੀ, ਆਪਾਂ 2 ਕੁੰਡਿਆਂ ਦਾ ਇੱਕ ਇੱਕ ਕੁੰਡਾ ਬਣਾਉਂਦੇ ਜਾਣਾ। ਇਹ ਆਪਣਾ ਬਣਨਾ ਵੀ ਇਸ ਤਰ੍ਹਾਂ ਚਾਹੀਦਾ ਕਿ ਆਹ ਜਿਹੜਾ ਆਪਣਾ ਕੁੰਡਾ ਹੈ ਇਹ ਇਹਨਾਂ ਦੇ ਨਾਲ ਨਹੀਂ ਬਣਨਾ ਚਾਹੀਦਾ, ਇਹਨੂੰ ਇਸ ਕੁੰਡੇ ਦੇ ਨਾਲ ਲੈ ਕੇ ਬਣਾਉਣਾ। ਆਪਣੀ ਦੂਜੀ ਸਿਲਾਈ ਹੋ ਗਈ। ਹੁਣ ਆ ਗਈ ਜੀ ਆਪਣੀ ਤੀਜੀ ਸਿਲਾਈ। ਆਹ ਕੁੰਡਾ ਆਪਾਂ ਤਾਰਾਂਗੇ, ਇੱਥੇ ਆਪਾਂ ਵਲ ਪਾਵਾਂਗੇ, ਆਹ ਵਾਲਾ ਕੁੰਡਾ ਆਪਾਂ ਤਾਰ ਲਵਾਂਗੇ, ਅਗਲਾ ਕੁੰਡਾ ਆਪਾਂ ਬਣਾ ਲਾਂਗੇ। ਇਸ ਕੁੰਡੇ ਨੂੰ ਆਪਾਂ ਇਹਦੇ ਉੱਪਰ ਦੀ ਪਲਟਾ ਦਾਂਗੇ, ਫਿਰ ਵਲ ਪਾਵਾਂਗੇ, ਆਹ ਕੁੰਡਾ ਤਾਰ ਲਵਾਂਗੇ, ਅਗਲਾ ਕੁੰਡਾ ਬਣਾ ਕੇ ਇਹਨੂੰ ਆਪਾਂ ਇਹਦੇ ਉੱਪਰ ਦੀ ਪਲਟਾ ਦਾਂਗੇ। ਆਹ ਕੁੰਡਾ ਆਪਾਂ ਤਾਰ ਲਾਂਗੇ, ਅਗਲਾ ਕੁੰਡਾ ਬਣਾ ਲਵਾਂਗੇ, ਫਿਰ ਇਹਨੂੰ ਆਪਾਂ ਇਹਦੇ ਉੱਪਰੋਂ ਦੀ ਲਾ ਦਾਂਗੇ। ਆਹ ਵਾਲਾ ਕੁੰਡਾ ਆਪਾਂ ਇਹਦੇ ਉੱਪਰ ਦੀ ਲਾ ਦਾਂਗੇ। ਫਿਰ ਆਪਾਂ ਇੱਥੇ ਵਲ ਪਾਵਾਂਗੇ। ਆਪਾਂ ਕਿਵੇਂ ਵੀ ਪਾ ਸਕਦੇ ਹਾਂ ਵਲ, ਇਸ ਤਰ੍ਹਾਂ ਪਾ ਸਕਦੇ ਹਾਂ। ਆਹ ਵਾਲਾ ਕੁੰਡਾ ਤਾਰ ਲਾਂਗੇ, ਆਹ ਵਾਲਾ ਕੁੰਡਾ ਬਣਾ ਕੇ ਜਿਹੜਾ ਤਾਰਿਆ ਸੀ ਕੁੰਡਾ ਆਪਾਂ ਇਹਨੂੰ ਉੱਪਰ ਦੀ ਉਲਟਾ ਦਾਂਗੇ ਇਹਦੇ। ਫਿਰ ਇਸ ਤਰ੍ਹਾਂ ਵਲ ਪਾ ਕੇ ਆਹ ਕੁੰਡਾ ਲਾ ਲਾਂਗੇ, ਅਗਲਾ ਕੁੰਡਾ ਬਣਾ ਕੇ ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਦੀ ਉਲਟਾ ਦਾਂਗੇ। ਐਂਡ 'ਤੇ ਫਿਰ ਆਪਾਂ ਆਹ ਕੁੰਡਾ ਤਾਰ ਲਾਂਗੇ, ਅਗਲਾ ਕੁੰਡਾ ਬਣਾ ਕੇ ਇਹਨੂੰ ਉੱਪਰ ਦੀ ਉਲਟਾ ਦਾਂਗੇ, ਆਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਹੁਣ ਆਪਾਂ ਜਿੰਨੇ ਕੁੰਡੇ ਪਾਏ ਸੀ ਆਪਣੇ ਉਨੇ ਕੁੰਡੇ ਹੋ ਗਏ।
ਆਪਣੀ ਚੌਥੀ ਸਿਲਾਈ ਹੋ ਗਈ। ਇਹਨੂੰ ਆਪਾਂ ਸਾਰੀ ਉਲਟੀ ਬਣਾ ਲਵਾਂਗੇ। ਇਸ ਤਰ੍ਹਾਂ ਬਣਦਾ ਜੀ ਆਪਣਾ ਡਿਜ਼ਾਈਨ ਇਹ। ਹੁਣ ਆਪਾਂ ਇੱਕ ਵਾਰੀ ਹੋਰ ਤੁਹਾਨੂੰ ਪਹਿਲੀ ਸਿਲਾਈ ਡਿਜ਼ਾਈਨ ਦੀ ਪਾ ਕੇ ਦਿਖਾ ਦਿੰਨੇ ਆ। ਆਹ ਵਾਲਾ ਕੁੰਡਾ ਆਪਾਂ ਉਤਾਰਿਆ, ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਹੁਣ ਇਸ ਕੁੰਡੇ ਦੇ ਇੱਥੋਂ ਦੀ ਸਿਲਾਈ ਕੱਢ ਕੇ ਆਪਾਂ ਇੱਕ ਲੂਪ ਬਣਾਈ, ਵਲ ਪਾ ਕੇ ਆਪਾਂ ਇਹ ਕੁੰਡਾ ਬਣਾ ਲਾਂਗੇ। ਤਿੰਨ ਕੁੰਡੇ ਹੋ ਗਏ। ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਪਹਿਲੀ ਸਿਲਾਈ ਜਿਵੇਂ ਆਪਾਂ ਪਾਈ ਸੀ ਡਿਜ਼ਾਈਨ ਦੀ, ਉਸੇ ਤਰ੍ਹਾਂ ਆਪਾਂ ਇਹਨੂੰ ਫਿਰ ਬਣਾ ਲੈਣਾ। ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ ਹੈ ਜੀ। ਉਮੀਦ ਹੈ ਕਿ ਤੁਹਾਨੂੰ ਬਹੁਤ ਪਸੰਦ ਆਊਗਾ। ਦੂਜੀ ਸਿਲਾਈ ਤੇ ਆਪਾਂ ਇਹਨਾਂ ਨੂੰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲੈਣਾ। ਆਹ ਦੇਖੋ, ਇੱਥੇ ਆ ਧਿਆਨ ਰੱਖਣਾ ਕਿ ਜਿਹੜੇ ਆਪਾਂ ਲੂਪ ਬਣਾਈ ਸੀਗੀ ਉਹ ਵਾਲਾ ਕੁੰਡਾ ਬਚਿਆ ਆਪਣੇ ਕੋਲੇ, ਇਹਨੂੰ ਆਪਾਂ ਇਸ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦੇਣਾ। ਆਪਣੇ ਆਪ ਹੀ ਇਹ ਦੋ ਦੋ ਕੁੰਡੇ ਬਣਦੇ ਆਉਂਦੇ ਆ।
ਦੂਜੀ ਸਿਲਾਈ ਹੋ ਗਈ ਆਪਣੀ। ਤੀਜੀ ਸਿਲਾਈ 'ਚ ਆਪਾਂ ਇੱਥੇ ਵਲ ਪਾ ਕੇ ਆ ਕੁੰਡਾ ਉਤਾਰ ਲੈਣਾ, ਅਗਲਾ ਕੁੰਡਾ ਬਣਾ ਕੇ ਇਹਨੂੰ ਉੱਪਰ ਦੀ ਲਾ ਦੇਣਾ। ਆਹ ਵਾਲਾ ਕੁੰਡਾ ਉਤਾਰ ਲੈਣਾ, ਅਗਲਾ ਕੁੰਡਾ ਬਣਾ ਕੇ ਇਹਨੂੰ ਆਪਾਂ ਇਸ ਤਰ੍ਹਾਂ ਉੱਪਰ ਦੀ ਉਲਟਾ ਦੇਣਾ। ਇਹਦੇ ਵਲ ਆਪਾਂ ਤਾਂ ਪਾਉਣਾ ਕਿ ਜਿਹੜਾ ਆਪਾਂ ਕੁੰਡਾ ਇੱਥੇ ਦੋਵਾਂ ਦਾ ਇੱਕ ਹੋ ਜਾਂਦਾ ਤੇ ਆਹ ਕੁੰਡਾ ਆਪਣਾ ਵੱਧ ਜਾਂਦਾ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾ ਕੇ ਤੇ ਆਪਣਾ ਇਹ ਡਿਜ਼ਾਈਨ ਫਿਰ ਸਟਾਰਟ ਹੋ ਜਾਊਗਾ ਜੀ। ਬਣਿਆ ਹੋਇਆ ਡਿਜ਼ਾਈਨ ਇਸ ਤਰ੍ਹਾਂ ਲੱਗਦਾ ਜੀ। ਇਹ ਮੈਂ ਮੋਟੀ ਉੱਨ 'ਤੇ ਬਣਾਇਆ, ਮੋਟੀ ਉੱਨ 'ਤੇ ਵੀ ਬਹੁਤ ਸੋਹਣਾ ਲੱਗਦਾ। ਤੇ ਆਹ ਵਾਲਾ ਆਪਾਂ ਇਸ ਉੱਨ 'ਤੇ ਬਣਾਇਆ, ਇਹ 'ਤੇ ਥੋੜ੍ਹਾ ਜਿਹਾ ਘੱਟ ਬਣਿਆ। ਚਲੋ ਜੀ, ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਤੇ ਜੇ ਦੱਸਣ ਦਾ ਤਰੀਕਾ ਚੰਗਾ ਲੱਗਿਆ ਤਾਂ ਕਮੈਂਟ ਵੀ ਜ਼ਰੂਰ ਕਰ ਦਿਓ।